ਹਾਏ ਹਾਏ ਨਿਕੰਮੀ ਪੁਲਿਸ ਹਾਏ ਹਾਏ। ਤਕਰੀਬਨ ਫੜ ਕੇ ਤਾਂ ਸਾਰੇ ਪੁਲਿਸ ਵਾਲੇ ਲੈ ਗਏ ਨੇ ਤੇ ਤੇ ਤਿੰਨ ਚਾਰ ਜਣਿਆਂ ਨੇ ਸਾਨੂੰ ਪੂਰਾ ਕੁੱਟਿਆ ਜੀ ਅੰਦਰ।
ਉਹ ਜਿੱਥੇ ਉਹ ਗੱਡੀ ਖੜੀ ਆ, ਉੱਥੋਂ ਘੜੀਸ ਕੇ ਲੈ ਕੇ ਗਏ ਨੇ, ਉੱਥੋਂ ਘੜੀਸ ਕੇ ਲੈ ਗਏ, ਅੰਦਰ ਲੈ ਗਏ।
ਮੈਂ ਜੀ ਇੱਥੇ ਸਾਡਾ ਰੁੱਕਾ ਆਇਆ ਹੋਇਆ ਸੀਗਾ ਤੇ ਇੱਥੇ ਉਹ ਗਲਤ ਸੀਗਾ ਤੇ ਇਹਨਾਂ ਨੇ ਸਾਡੇ ਨਾਲ ਕੋਈ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ। ਅੱਛਾ ਜੀ।
ਮੇਰੇ ਸਹੁਰੇ ਪਰਿਵਾਰ ਨਾਲ ਰਲ ਕੇ, ਉਹਨਾਂ ਨਾਲ ਰਲ ਕੇ ਤੇ ਸਾਨੂੰ ਇਹਨਾਂ ਨੇ ਕੁੱਟਮਾਰ ਕੀਤੀ। ਜਦੋਂ ਅਸੀਂ ਵੀਡੀਓ ਬਣਾਉਣ ਲੱਗੇ ਇਹਨਾਂ ਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਇਹਨਾਂ ਨੇ ਕੁੱਟਮਾਰ ਕੀਤੀ ਤੇ ਇਹਨਾਂ ਦਾ ਰਾਈਟ ਨਹੀਂ ਬਣਦਾ ਸੀ ਉਹ ਕੁੱਟਮਾਰ ਕਰਨ ਦਾ। ਇਹਨਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀਆਂ ਫੋਟੋਆਂ ਰਿਕਾਰਡ ਨੇ ਤੇ ਇਹਨਾਂ ਨੇ ਕੁੱਟਮਾਰ ਕਰਕੇ ਸਾਤੋਂ ਜਿਹੜੀ ਵੀਡੀਓ ਅਸੀਂ ਬਣਾਈ ਸੀ ਉਹ ਡਿਲੀਟ ਕਰਵਾਈ ਅੰਦਰ।
ਕਿਹੜੇ ਥਾਣੇ ਦਾ ਕੇਸ ਆ ਤੇ ਹੋਇਆ ਕੀ ਸੀਗਾ ਇਹ?
ਕੇਸ ਇਹ ਥਾਣਾ ਟਿੱਬੇ ਦਾ ਜੀ। ਇਹਨਾਂ ਨੇ ਗਲਤ ਉਹ ਕੀਤਾ ਉਹਨਾਂ ਦੇ ਨਾਲ ਰਲ ਕੇ ਵੀ ਅਸੀਂ ਤੁਹਾਨੂੰ ਤੁਹਾਡਾ ਫੈਸਲਾ ਕਰਵਾ ਦਾਂਗੇ, ਕੋਈ ਕੁਝ ਵੀ ਕਰਵਾ ਦਾਂਗੇ, ਤੇ ਉਹਨਾਂ ਦੇ ਨਾਲ ਮਿਲ ਕੇ ਸਾਨੂੰ ਕੁੱਟਮਾਰ ਵੀ ਕੀਤੀ ਤੇ ਸਾਡੇ ਨਾਲ ਧੱਕਾ ਵੀ ਕਰ ਰਹੇ ਨੇ। ਇਹਦੇ ਇਹ ਐਸਆਈ ਅਵਤਾਰ ਸਿੰਘ, ਅਨਿਲ ਕੁਮਾਰ ਤੇ ਇੱਕ ਸਿਵਲ ਐਡਰੈਸ ਦੇ ਵਿੱਚ ਸੀ, ਉਹਨਾਂ ਦਾ ਨਾਮ ਨਹੀਂ ਪਤਾ ਲੱਗਾ, ਤੇ ਉਹ ਵੀ ਇਹਨਾਂ ਦੇ ਵਿੱਚ ਇੱਥੇ ਡਿਊਟੀ ਕਰਦੇ ਨੇ। ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਧੱਕੇ ਹੱਦ ਤੋਂ ਵੱਧ। ਮੇਰਾ ਭਰਾ ਵੀ ਸੀ ਜੀ, ਮੇਰਾ ਭਰਾ ਸੀ ਜੀ, ਤੇ ਮੇਰੇ ਮੰਮੀ ਤੇ ਨਾਨੀ ਜੀ ਨੂੰ ਬਹੁਤ ਬਦਤਮੀਜ਼ੀ ਨਾਲ ਬੋਲੇ। ਵਿਵਾਦ ਸਰ ਕੁਝ ਵੀ ਨਹੀਂ, ਵਿਵਾਦ ਇਹ ਸੀ ਸਾਡੀ ਉਹਨਾਂ ਨਾਲ ਉਹ ਸੀਗਾ ਵੀ ਹਾਂਜੀ ਮੀਆਂ ਬੀਵੀ ਦਾ ਝਗੜਾ ਸੀ ਤੇ ਉਹ ਸਾਡਾ ਥਾਣੇ ਆ ਗਿਆ ਤੇ ਉੱਥੋਂ ਗਲਤ ਰੁੱਕਾ ਇੱਥੇ ਆਇਆ ਗਿਆ ਤੇ ਉਹਨਾਂ ਨੇ ਤੇ ਸਾਨੂੰ ਉਹਦੇ ਕਰਕੇ ਉਹਨਾਂ ਦੇ ਨਾਲ ਮਿਲ ਕੇ, ਜਾਂ ਪਹਿਲਾਂ ਉਹਨਾਂ ਨਾਲ ਕੋਈ ਗੱਲਬਾਤ ਹੋ ਗਈ ਸੀ ਇਹਨਾਂ ਦੀ ਦੁਪਹਿਰੇ, ਉਹ ਪਹਿਲਾਂ ਵੀ ਆ ਕੇ ਗਏ ਨੇ ਸਾਡੇ ਆਉਣ ਤੋਂ, ਉਹਨਾਂ ਨਾਲ ਗੱਲਬਾਤ ਤੇ ਅਸੀਂ ਇੱਥੇ ਆਏ, ਸਾਡੀ ਕੋਈ ਬਿਆਨ ਨਹੀਂ ਲੈਤੇ ਗਏ, ਸਾਡੇ ਕੋਈ ਬਿਆਨ ਨਹੀਂ ਲੈਤੇ ਗਏ ਤੇ ਸਾਡੇ ਨਾਲ ਉਹਨਾਂ ਦੇ ਨਾਲ ਰਲ ਕੇ ਤੇ ਸਾਨੂੰ ਇਹ ਕਹਿੰਦੇ ਵੀ ਤੁਸੀਂ ਸੋਮਵਾਰ ਨੂੰ ਆਇਓ, ਤੁਹਾਡੀ ਫੇਰ ਸੁਣਵਾਈ ਹੋਊਗੀ ਸੋਮਵਾਰ ਤੱਕ। ਤੇ
ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਤੁਹਾਡੇ ਐਮਐਲਏ ਨੇ ਧੂਰੀ ਤੋਂ, ਤੁਹਾਡੇ ਐਮਐਲਏ ਨੇ, ਤੁਸੀਂ ਸੀਐਮ ਸਾਹਿਬ ਨੇ ਐਮਐਲਏ ਸਾਹਿਬ ਕੋਲ ਜਾਓਗੇ ਆਪਣੇ ਸੀਐਮ ਸਾਹਿਬ ਨੇ?
ਹਾਂਜੀ, ਅਸੀਂ ਇੱਥੇ ਐਸਐਸਪੀ ਦਫ਼ਤਰ ਵੀ ਜਾਵਾਂਗੇ ਜੀ ਵੀ ਸਾਡੀ ਸੁਣਵਾਈ ਕੀਤੀ ਜਾਵੇ, ਤੇ ਅਸੀਂ ਮੁੱਖ ਮੰਤਰੀ ਦੇ ਦਫ਼ਤਰ 'ਚ ਵੀ ਜਾਵਾਂਗੇ ਜੀ ਉੱਥੇ।
ਹਾਂ, ਤੁਹਾਡੇ ਐਮਐਲਏ ਨੇ ਤੁਹਾਡੇ?
ਹਾਂ, ਸਾਡੇ ਹਲਕੇ ਦੇ ਐਮਐਲਏ ਨੇ ਤੇ ਉਹ ਸਾਡੀ ਗੱਲਬਾਤ ਸੁਣਨ ਤੇ ਸਾਡੇ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਗੱਲ 'ਚ
ਕਿੰਨੇ ਲੋਕਾਂ ਨੇ ਕੁੱਟਿਆ ਅੰਦਰ ਤੁਹਾਨੂੰ?
ਸਾਨੂੰ ਤੇ ਸਾਨੂੰ ਤਕਰੀਬਨ ਫੜ ਕੇ ਤਾਂ ਸਾਰੇ ਪੁਲਿਸ ਵਾਲੇ ਲੈ ਗਏ ਨੇ ਤੇ ਤੇ ਤਿੰਨ ਚਾਰ ਜਣਿਆਂ ਨੇ ਸਾਨੂੰ ਪੂਰਾ ਕੁੱਟਿਆ ਜੀ ਅੰਦਰ।
ਕੋਈ ਵੀਡੀਓ ਆਈ ਇਸ ਚੀਜ਼ ਦੀ? ਵੀਡੀਓ ਬਣਾਈ ਜਦੋਂ ਤੁਹਾਨੂੰ ਧਰਨਾ?
ਨਹੀਂ ਸਰ, ਵੀਡੀਓ ਇਹਨਾਂ ਨੇ ਡਿਲੀਟ ਕਰਵਾਤੀ ਜੀ ਤੇ ਸਾਨੂੰ ਕੁੱਟ ਕੇ ਜੀ ਅੰਦਰ।
ਅਸੀਂ ਲਾਈਵ ਵੀਡੀਓ ਬਣਵਾ ਰਹੇ।
ਅਸੀਂ ਧੂਰੀ ਦੇ ਰਹਿਣ ਵਾਲੇ ਹਾਂ ਜੀ, ਧੂਰੀ ਪਿੰਡ ਬੇਨੜਾ ਦਰਵਾਜ਼ਾ ਜੀ।
ਤੁਸੀਂ ਧੂਰੀ ਦੇ ਰਹਿਣ ਵਾਲੇ ਹੋ, ਲੇਕਿਨ ਸੱਤ ਨੰਬਰ ਥਾਣੇ 'ਚ ਮਤਲਬ ਤਾਂ
ਸਰ ਸਾਡਾ ਰੁੱਕਾ ਇੱਥੇ ਆਇਆ, ਕਹਿੰਦੇ ਤੁਹਾਡਾ ਕੇਸ ਇੱਥੇ ਚੱਲੂਗਾ, ਤੇ ਇਹ ਵੀ ਗਲਤ ਆਇਆ, ਸਾਡਾ ਕੇਸ ਉੱਥੇ ਹੀ ਚੱਲਣਾ ਚਾਹੀਦਾ ਸੀ। ਸਹੁਰੇ ਮੇਰੇ ਜੀ ਇੱਥੇ ਪਨੀਤ ਨਗਰ ਚ ਰਹਿੰਦੇ ਨੇ ਜੀ।
ਅੱਛਾ ਜੀ।
ਹਾਂਜੀ।
ਮੁੱਖ ਮੰਤਰੀ ਦੇ ਪਿੰਡ ਦੇ ਹੋ?
ਹਾਂਜੀ, ਉੱਥੇ ਹਲਕੇ ਦੇ ਧੂਰੀ ਦੇ ਆ ਜੀ।
ਤੇ ਸਾਡਾ ਮੇਰੇ ਬੇਟੇ ਨੂੰ ਪਹਿਲਾਂ ਤਾਂ ਉਦੋਂ ਹੋਲੀ ਵਾਲੇ ਦਿਨ ਆਇਆ ਤੇ ਉਦੋਂ ਉਹਨਾਂ ਨੇ ਸਹੁਰੇ ਨੇ ਕੁੱਟਿਆ ਸੀ, ਤੇ ਰਾਤ ਨੂੰ ਸਾਡੇ ਲਵੇ ਇੱਕ ਡੇਢ ਵਜੇ ਫੋਨ ਗਿਆ ਵੀ ਤੁਹਾਡੇ ਬੇਟਾ ਇੱਥੇ ਡਿੱਗਿਆ ਪਿਆ, ਕਿਸੇ ਗੱਡੀ ਵਾਲੇ ਨੇ ਕਿਹਾ, ਤਾਂ ਅਸੀਂ ਉਹਨੂੰ ਫੋਨ ਕੀ ਕਰਕੇ ਕਿਹਾ ਵੀ ਭਾਈ ਤੁਸੀਂ ਇਹਨੂੰ ਇਹ ਧੂਰੀ ਲੈ ਕੇ ਆ ਜਾਓ ਇੱਕ ਵਾਰ, ਤੇ ਅਸੀਂ ਇਹਨੂੰ ਉੱਥੇ ਦਾਖਲ ਕੀਤਾ।
ਅੱਛਾ ਜੀ।
ਹੁਣ ਸਾਨੂੰ ਚਾਰ ਦਿਨ ਹੋ ਗਏ ਤੇ ਉੱਥੇ ਇਹ ਨਾ ਤਾਂ ਸਾਡਾ ਰੁੱਕਾ ਇਹਨੂੰ ਵੀ ਇਹਨਾਂ ਕੋਲੇ ਤਿੰਨ ਦਿਨ ਹੋ ਗਏ, ਨਾ ਤਾਂ ਸਾਡੇ ਬਿਆਨ ਲੈਣ ਗਏ ਨੇ। ਇਹ ਫੋਨ ਕਰੀ ਗਏ ਨੇ ਵੀ ਛੁੱਟੀ ਲੈ ਕੇ ਆ ਜਾਓ, ਬਸ ਛੁੱਟੀ ਲੈ ਕੇ। ਜੇ ਹੁਣ ਉਰੇ ਅਸੀਂ ਗੱਲ ਕਰੀ ਗਏ, ਪਹਿਲਾਂ ਤਾਂ ਕਰੀ ਗਿਆ ਸਾਡੇ ਲਵੇ ਘੰਟਾ ਸਾਰਾ, ਤੇ ਜਦੋਂ ਉਹਨਾਂ ਦਾ ਕੋਈ ਦੇਣ ਲੈਣ ਹੋ ਗਿਆ, ਉਦੋਂ ਬਾਅਦ ਸਾਡੇ ਤੇ ਭੜਕਣ ਲੱਗ ਗਏ। ਭੜਕਦੇ ਭੜਕਦੇ ਨੇ ਫਿਰ ਕਹਿਤਾ, ਕਹਿੰਦਾ ਤੁਸੀਂ ਛੁੱਟੀ ਲੈ ਕੇ ਕਿਉਂ ਆਏ? ਅਸੀਂ ਕਿਹਾ ਵੀ ਤੈਂ ਕਿਹਾ ਸੀ ਤਾਂ ਆਏ ਅਸੀਂ, ਨਹੀਂ ਅਸੀਂ ਕਿਉਂ ਆਉਂਦੇ ਛੁੱਟੀ ਲੈ ਕੇ।
ਤੇ ਹੁਣ ਕੁੱਟਮਾਰ ਹੋਈ ਹੈ ਤੁਹਾਡੇ ਨਾਲ ਤੁਸੀਂ
ਹੁਣ ਇਹ ਮੇਰੇ ਦੋਏ ਬੇਟਿਆਂ ਨੂੰ ਇਹਨਾਂ ਨੇ ਉੱਥੋਂ ਜਿੱਥੇ ਉਹ ਗੱਡੀ ਖੜੀ ਆ ਉੱਥੋਂ ਘੜੀਸ ਕੇ ਲੈ ਕੇ ਗਏ ਨੇ, ਉੱਥੋਂ ਘੜੀਸ ਕੇ ਲੈ ਗਏ, ਅੰਦਰ ਲੈ ਗਏ। ਮੈਂ ਮਗਰ ਬਥੇਰਾ ਭੱਜੀ, ਘੜੀਸੇ ਉਹ ਕਰਿਆ ਇਹਨਾਂ ਦੇ, ਤੇ ਇਹ ਅੰਦਰ ਲਿਜਾ ਕੇ ਇਹਨਾਂ ਨੇ ਸਾਰੇ ਜਣਿਆਂ ਨੇ ਕੁੱਟੇ ਨੇ ਇਹ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਭਗਵੰਤ ਮਾਨ ਦੇ ਸ਼ਹਿਰ ਦੇ ਅ, ਹੈਗੇ ਹੋ ਤੁਸੀਂ?
ਅਸੀਂ ਭਗਵੰਤ ਮਾਨ ਤੋਂ ਇਹੀ ਮੰਗ ਕਰਾਂਗੇ ਵੀ ਸਾਡਾ ਕੋਈ ਫੈਸਲਾ ਕਰਾਵੇ ਇਹਨਾਂ ਤੋਂ।
ਮੈਨੂੰ ਤਾਂ ਹੁਣ ਆਇਆ ਮੈਂ ਫਲੈਂ ਆਪਣਾ
ਬਸ ਦੱਸ ਦਿਓ ਬਸ।
ਹਾਂ, ਹਾਂਜੀ ਹਾਂਜੀ।
ਇੱਕ ਮਿੰਟ, ਮੈਂ ਤਾਂ ਹੁਣ ਆਇਆ ਡਿਊਟੀ ਤੋਂ ਵਾਪਸ। ਮੈਨੂੰ ਤਾਂ ਹੁਣ ਇਹਨਾਂ ਨੇ ਇਹ ਗੱਲ ਦੱਸੀ ਵੀ ਆਹ ਸਾਡੀ ਮਜਰਾ ਹੋਇਆ, ਵੀ ਆਹ ਗੱਲਬਾਤ ਹੋਈ ਜਿਵੇਂ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਇੱਥੇ ਪ੍ਰੀਤਨਗਰ ਕੁੱਟਮਾਰ ਹੋਈ, ਉਹਦੇ ਕਰਕੇ ਦਾਖਲ ਸੀ ਕਿ ਇੱਥੇ ਬਾ- ਇਹਨਾਂ ਅਵਤਾਰ ਸਬ ਇੰਸਪੈਕਟਰ ਨੇ ਬੁਲਾਇਆ ਸੀਗਾ।
ਠੀਕ ਹੈ ਸਰ। ਅੱਛਾ ਜੀ।
ਇਹਨਾਂ ਨੇ ਹੁਣ ਗੱਲ ਮੈਨੂੰ ਸਾਰੀ ਗੱਲ ਦੱਸੀ ਹੈ। ਹੁਣ ਮੈਂ ਸਾਰਿਆਂ ਨੂੰ ਬੁਲਾ ਕੇ ਆਪਾਂ ਤਹਿਕੀਕਤ ਕਰ ਲੈਂਦੇ ਹਾਂ, ਜੋ ਹੋਏਗਾ ਆਪਾਂ ਇਹਨਾਂ ਦੇ ਉਸ ਮੁਤਾਬਕ।
ਸਰ, ਇਹ ਗਲਤ ਨਹੀਂ? ਇੱਕ ਜਿੱਦਾਂ ਕੇਸ ਆ, ਉਹਨੂੰ ਅੰਦਰ ਬੁਲਾ ਕੇ ਕੁੱਟਿਆ ਗਿਆ ਮੁਲਾਜ਼ਮ ਵੱਲੋਂ।
ਇਹਨਾਂ ਨੇ ਮੈਨੂੰ ਹੁਣ ਦੱਸਿਆ, ਮੈਂ ਤਹਿਕੀਕਤ ਕਰ ਲੈਂਦਾ, ਆਪਾਂ ਜੋ ਹੋਏਗਾ ਉਹ ਇਹਨਾਂ ਦੇ।
ਅੱਛਾ ਜੀ। ਪਰ ਸਰ ਪਰ ਸਰ ਥਾਣਾ ਇਹਦਾ ਕੇਸ ਇਹਦਾ ਹੈ ਨਹੀਂ ਗਾ, ਇੱਥੇ ਬੁਲਾ ਕੇ ਕੁੱਟਿਆ ਗਿਆ, ਥਾਣਾ ਬੁਲਾਇਆ ਕਿਸ
ਤਾਂ ਫਿਰ ਬੁਲਾਇਆ ਕਿਉਂ ਉਹਨਾਂ ਨੇ?
ਉਹੀ ਤਾਂ
ਵਾਸਤੇ?
ਤੁਹਾਡੇ ਤੋਂ ਆਉਣਾ ਕੀ ਮਤਲਬ?
ਵੀਰੇ ਮੈਨੂੰ ਹੁਣ ਪਤਾ ਲੱਗਿਆ ਤੁਹਾਡੇ ਸਾਹਮਣੇ, ਹੁਣ ਮੈਨੂੰ ਮਿਲੇ ਨੇ, ਕੋਈ ਐਸੀ ਗੱਲ ਨਹੀਂ।
ਤੁਸੀਂ ਤੁਸੀਂ ਇੱਕ ਮੌਕਾ
ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ।
ਉਹ ਕਹਿੰਦੇ ਕਿ ਇਹਨਾਂ ਦੇ ਐਮਐਲਏ ਮੁੱਖ ਮੰਤਰੀ ਸਾਹਿਬ ਨੇ, ਕਹਿੰਦੇ ਸਾਡੇ ਸੀਐਮ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਹਲਾਓ ਲਿਆ ਪੱਖ।
ਵੀਰੇ ਮੈਨੂੰ ਤਾਂ ਹੁਣ ਪਤਾ ਦੱਸਿਆ ਵਿਚਾਰਿਆਂ ਨੇ ਉੱਥੋਂ ਆਏ ਆ। ਹਾਂ,
ਕੀ ਸਰ ਦੇਖਿਆ ਜਾਵੇ ਤੇ ਅਹ, ਜਿਹੜੇ ਹੁਣ ਦੇ ਲੋਕ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ, ਬਾਹਰੋਂ ਹੀ ਗੇਟਾਂ 'ਚ ਭੇਜ ਦਿੰਦੇ ਨੇ ਕੋਈ। ਤੁਸੀਂ ਇਹਨਾਂ ਦੀ ਕੀ ਕਾਰਵਾਈ ਕਰੋਗੇ ਮੁਲਾਜ਼ਮਾਂ ਤੇ ਆਪਣੇ ਤੇ, ਆਪਣੇ ਮੁਲਾਜ਼ਮਾਂ ਤੇ ਜਿਹਨੇ ਕੁੱਟਮਾਰ ਕੀਤੀ ਹੈ?
ਕਿਹੜਾ? ਮੈਂ ਕਹਿੰਦਾ ਜਿਹਨੇ ਜਿਹਨੇ ਵੀ ਗਲਤੀ ਕੀਤੀ ਉਹਨੂੰ ਸਜ਼ਾ ਮਿਲੇਗੀ। ਮੈਨੂੰ ਹੁਣ ਇਹਨਾਂ ਦੱਸਤਾ, ਇਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ।
ਨਹੀਂ ਸਰ, ਇੱਦਾਂ ਨਹੀਂ ਵੀ ਡਰਾ ਕੇ ਦੁਬਾਰਾ ਭਜਾਇਆ ਜਾਏਗਾ ਇਹਨਾਂ ਨੂੰ ਬੰ- ਬੰਦਿਆਂ ਨੂੰ?
ਕਿਉਂ ਭਜਾਏਗਾ? ਮੈਂ ਹੁਣ ਵੇਖਾਂਗਾ ਨਾ, ਇੱਦਾਂ ਥੋੜ੍ਹਾ ਕਿ ਇਹੋ ਜਿਹਾ ਕੰਮ ਨਹੀਂ ਹੋਏਗਾ, ਹਰ ਬੰਦੇ ਨੂੰ ਇਨਸਾਫ ਮਿਲੇਗਾ।
ਅੱਛਾ ਜੀ। ਕੋਈ ਮਾਫੀ ਮਾਫੀ ਮੰਗਾਈ ਜਾਏਗੀ ਉਹਨਾਂ ਤੋਂ ਮਨ ਮੁਲਾਜ਼ਮਾਂ ਤੋਂ?
ਭਾਜੀ ਮੈਂ ਜਿਹੜਾ ਗਲਤ ਹੋਏਗਾ ਉਹਨੂੰ ਗਲਤ ਕਵਾਂਗੇ, ਭਾਵੇਂ ਕੋਈ ਵੀ ਹੈ। ਇਹ ਏਡੀ ਦੂਰੋਂ ਆਏ ਨੇ, ਅਸੀਂ ਇਹਨਾਂ ਨੂੰ ਇਨਸਾਫ ਦੇ ਕੇ ਤੋਰਾਂਗੇ। ਅਗਰ ਮੈਨੂੰ ਪਹਿਲਾਂ ਦੱਸਦੇ, ਮੈਂ ਪਹਿਲਾਂ ਸਾਰਾ ਕੁਝ ਦੇਖ ਲੈਂਦਾ। ਮੈਂ ਤਾਂ ਹੁਣ ਤੁਹਾਡੇ ਸਾਹਮਣੇ ਫਲੈਗ ਮਾਰਚ ਕਰਕੇ ਆਇਆ ਵਾਂ।
ਠੀਕ ਹੈ ਜੀ।
ਇਹਨਾਂ ਹੁਣ ਦੱਸਿਆ, ਆਪਾਂ ਪੰਜ ਮਿੰਟ 'ਚ ਇਹਨੂੰ ਬੁਲਾ ਲਿਆ। ਹਾਂ, ਕੋਈ ਗੱਲ ਨਹੀਂ।
ਤੇ ਸਰ, ਜਾਂਚ ਕਰੋਗੇ ਜਿਹੜੇ ਲੋਕ ਬਾਹਰ ਆਉਂਦੇ ਨੇ ਥਾਣੇ ਮੁੰਸ਼ੀ ਕੋਲ ਜਾਂਚ?
ਉਹ ਵੀਰੇ ਅਸੀਂ ਜਾਂਚ ਕਰ ਲਈ ਬੈਠੇ ਹਾਂ, ਸਾਡੇ ਭਰਾ ਨੇ।
ਨਹੀਂ ਨਹੀਂ, ਕੁਛ ਸਰ ਨਵੇਂ ਜਿਹੜੇ ਲੋਕ ਆਉਂਦੇ ਨੇ, ਮੁੰਸ਼ੀ ਦੇ ਦਰਵਾਜ਼ੇ ਬਾਹਰ ਮੋੜਿਆ ਜਾਂਦਾ ਵਾ, ਤੁਸੀਂ ਸਰ ਰੱਖੋਗੇ ਧਿਆਨ?
ਭਾਜੀ ਪਤਾ ਲੱਗੇਗਾ ਤਾਂ ਮੈਂ ਆਪਾਂ ਨੂੰ ਉਸੇ ਐਕਸ਼ਨ ਲਵਾਂਗੇ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।